ਦੇਖੋ, ਕੱਲ੍ਹ ਇਹਨਾਂ ਨੇ ਸ਼ਮਸ਼ੇਰ ਸਿੰਘ, ਜਿਹੜਾ ਕਿ ਰਿਟਾਇਰਡ ASI Punjab ਪੁਲਿਸ ਦਾ ਹੈ, ਤੇ ਇੱਕ ਉਹਦੀ ਵਾਈਫ ਪ੍ਰਿਤਪਾਲ ਕੌਰ, ਦੋਨਾਂ ਨੂੰ ਜਿਹੜਾ ਹੈ ਇਹ ਮੁਕਤਸਰ ਅਦਾਲਤ ਵਿੱਚ ਪੇਸ਼ ਕੀਤਾ। ਤੇ ਉਹ ਜਿਹੜੇ ਉੱਥੇ ਪ੍ਰੋਸੀਕਿਊਸ਼ਨ ਨੇ ਇਹ ਗੱਲ ਦੱਸੀ ਹੈ ਕਿ ਸਤਨਾਮ ਸਿੰਘ ਇੱਕ ਕੋਈ 33 ਸਾਲ ਤੋਂ ਐਜੂਕੇਸ਼ਨ ਮਹਿਕਮੇ ਵਿੱਚ ਨੌਕਰੀ ਕਰਦਾ ਹੈ ਤੇ 27/11/2024 ਨੂੰ ਵੀ ਉਹਨੂੰ ਕੋਈ ਕਾਲ ਆਈ ਸੀ ਅਨਨੋਨ ਨੰਬਰ ਤੋਂ, ਵਿਦੇਸ਼ੀ ਤੋਂ, ਤੇ ਕਾਲ ਕਰਨ ਵਾਲੇ ਨੇ ਕਿਹਾ ਕਿ ਉਹ ਬੰਬਈਆ ਗਰੁੱਪ ਦਾ ਸੰਬੰਧ ਰੱਖਦਾ ਹੈ ਤੇ ਉਸ ਨੇ 50 ਲੱਖ ਰੁਪਏ ਦੀ ਫਿਰੌਤੀ ਦੀ ਜਿਹੜੀ ਹੈ ਮੰਗ ਕੀਤੀ ਤੇ ਨਾਲ ਉਹਨੇ ਕਿਹਾ ਕਿ ਸਾਨੂੰ ਪਤਾ ਹੈ ਕਿ ਤੇਰੀ ਕੋਠੀ ਕੋਟਕਪੂਰਾ ਰੋਡ ਤੇ ਹੈ ਤੇ ਸਾਰੀ ਗੱਲ ਦਾ ਤੇਰੇ ਬਾਰੇ ਪਤਾ ਹੈ, ਜੇ ਤੂੰ ਮਤਲਬ ਬਲੀ ਚਾਹੁੰਦਾ ਤਾਂ 50 ਲੱਖ ਦੇ ਦੇ। ਉਹ ਕਹਿੰਦੇ ਜੀ ਮੈਂ ਕੋਈ ਰਪਟ ਨਹੀਂ ਲਿਖਾਈ। ਜਦੋਂ ਇਹ ਮੈਨੂੰ ਗੱਲਬਾਤ ਉਹਨੇ ਦੱਸੀ, ਅਗੇਨ ਜਿਹੜੀ ਦੁਬਾਰਾ ਫੇਰ 3/12/2024 ਨੂੰ ਉਦੇਕਰਨ ਪਿੰਡ ਤੋਂ ਆ ਰਿਹਾ ਸੀ ਤੇ ਰਸਤੇ 'ਚ ਉਹਨੂੰ ਉਸੇ ਨੰਬਰ ਤੋਂ ਕਾਲ ਆਈ, ਲੇਕਿਨ ਉਹਨੇ ਡਰਦੇ ਨੇ ਉਹ ਕਾਲ ਸੁਣੀ ਨਹੀਂ ਤੇ ਉਹਨੇ ਜਿਹੜੀ ਹੈ ਪੁਲਿਸ ਕੋਲੇ ਜਿਹੜੀ ਹੈ ਉਹ ਜਿਹੜੀ ਹੈ ਆ ਕੇ ਇਹ FIR number 233 ਮਿਤੀ 3/12/2024 ਨੂੰ ਐਕਸਟੋਰਸ਼ਨ ਦੀ, ਡਰਾਉਣ ਧਮਕਾਉਣ ਦੀ ਥਾਣਾ ਸਦਰ ਵਿਖੇ ਜਿਹੜਾ ਪਰਚਾ ਦਰਜ ਕਰਾ ਦਿੱਤਾ। ਤੋਂ ਉਦੋਂ ਬਾਅਦ ਉਸ ਜਿਹੜੀ ਪ੍ਰੋਸੀਕਿਊਸ਼ਨ ਨੇ ਕੋਰਟ ਦੇ ਇਹ ਦੱਸਿਆ ਕਿ ਕਰੀਬ 1 ਸਾਲ ਬਾਅਦ 24/1/2026 ਨੂੰ ਉਹੀ ਕੰਪਲੇਨੈਂਟ ਸਤਨਾਮ ਸਿੰਘ ਆਇਆ ਤੇ ਉਹਨੇ ਦੱਸਿਆ ਕਿ ਮੈਂ ਹੁਣ ਤੱਕ ਆਪਦੇ ਤੌਰ ਤੇ ਤਫਤੀਸ਼ ਕਰਦਾ ਰਿਹਾ, ਪੜਤਾਲ ਕਰਦਾ ਰਿਹਾ ਤੇ ਮੈਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਜਿਹੜਾ ASI Shamsher Singh ਦਾ ਹੱਥ ਹੈ, ਉਸ ਦੇ ਵਿੱਚ ASI Shamsher Singh ਦਾ ਹੱਥ ਹੈ ਤੇ ਰਪਟ ਨੰਬਰ 41 24/1/2026 ਨੂੰ ਦਰਜ ਕਰਕੇ ਲਈ ਉਹਦੇ ਖਿਲਾਫ। ਤਾਂ ਅਗਲੇ ਦਿਨ ਪ੍ਰੋਸੀਕਿਊਸ਼ਨ ਦੇ ਕਾਗਜ਼ਾਂ ਤੋਂ ਪਤਾ ਲੱਗਦਾ ਕਿ 25/1/2026 ਨੂੰ ਉਹਨਾਂ ਨੇ ਉਹਦੀ ਵਾਈਫ ਜਿਹੜੀ ਹੈ ਪ੍ਰਿਤਪਾਲ ਕੌਰ ਨੂੰ ਵੀ ਐਜ ਏ ਮੁਲਜ਼ਮ ਸ਼ਾਮਲ ਕਰ ਲਿਆ। ਤੇ ਮੁਲਜ਼ਮਾਂ ਦੇ ਦੱਸਣ ਅਨੁਸਾਰ ਉਹ ਅੰਮ੍ਰਿਤਸਰੋਂ ਗਏ ਸੀਗੇ ਦਰਬਾਰ ਸਾਹਿਬ ਤੇ ਉੱਥੋਂ ਉਹਨਾਂ ਨੂੰ ਅਰੈਸਟ ਕਰਕੇ ਲਿਆਂਦਾ ਹੈ।
ਕਿਹੜੇ ਹੋਟਲ 'ਚ ਗ੍ਰਿਫਤਾਰੀ ਹੋਈ ਹੈ ਜਿਹੜੀ?
ਬਸ ਇਹ ਅਜੇ ਡਿਟੇਲ 'ਚ ਨਹੀਂ ਹੈ, ਬਸ ਇੰਨਾ ਹੀ ਪਤਾ ਲੱਗਿਆ ਕਿ ਉੱਥੋਂ ਅਰੈਸਟ ਕਰਕੇ ਲਿਆਏ ਆ। ਤੇ ਜਿਹੜਾ ਇਹਦੇ ਵਿੱਚ ਕੋਈ ਗੋਲਡੀ ਬਰਾੜ ਦਾ ਕੋਈ ਨਾਂ ਨਹੀਂ ਆਇਆ ਗਾ, ਕਿਸੇ ਤਰ੍ਹਾਂ ਗੋਲਡੀ ਬਰਾੜ ਦਾ ਨਾਂ ਨਹੀਂ ਆਇਆ, ਪਰ ਇਹ ਪਤਾ ਲੱਗਿਆ ਕਿ ਇਹ ਸਤਨਾਮ ਸਿੰਘ ਕੋਈ ਉਹਦਾ ਫਾਦਰ ਹੈ।
ਇਹ ਕੱਲ੍ਹ ਕਿੰਨੇ ਵਜੇ ਪੇਸ਼ ਕੀਤਾ ਗਿਆ ਜੀ?
ਇਹਨੂੰ ਸ਼ਾਮ ਨੂੰ ਪੇਸ਼ ਕੀਤਾ ਹੈ ਕੱਲ੍ਹ ਨੂੰ। ਤੇ
ਕਿੰਨੇ ਦਿਨਾਂ ਦੇ ਰਿਮਾਂਡ ਮਿਲਿਆ ਸੀ?
ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਅੱਜ ਤੱਕ ਦਾ, 25 ਨੂੰ ਪੇਸ਼ ਕੀਤਾ ਇਹਨੂੰ ਤੇ 26 ਨੂੰ ਪੇਸ਼ ਕੀਤਾ ਤੇ ਅੱਜ ਉਹਨਾਂ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ ਹੈ। ਹੁਣ ਪਤਾ ਲੱਗੂ ਕੀ ਕਹਿੰਦੇ ਆ ਕੀ ਨਹੀਂ। ਤੇ ਇਸ ਕਰਕੇ ਇਹਦੇ 'ਚ ਗੋਲਡੀ ਬਰਾੜ ਦਾ ਕੋਈ ਇਹਦੇ ਵਿੱਚ ਕੋਈ ਜ਼ਿਕਰ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਨਹੀਂ ਹੈਗਾ। ਤੇ ਕੇਸ ਤਾਂ ਜਿਹੜਾ ਵੇਖਣ ਤੋਂ ਇਹ ਲੱਗਦਾ ਕਿ ਉਹ ਜਿਹੜਾ ਸਤਨਾਮ ਹੈ ਤੇ ਇਹਨਾਂ ਦੀ ਕੋਈ ਆਪਸ ਵਿੱਚ ਦੀ ਲਾਗ ਡਾਟ ਹੈ, ਗੁਆਂਢੀ ਗੁੰਢੀ ਹੋਣੇ ਆ ਜਾਂ ਕੁਛ ਹੋਣਾ, ਕਿਉਂਕਿ ਅਦਰਵਾਈਜ਼ ਉਹ ਆਪਦੇ ਤੌਰ ਤੇ ਤਫਤੀਸ਼ ਕਰ ਰਿਹਾ, ਪੁਲਿਸ ਨੇ ਤਾਂ ਕਿਹਾ ਨਹੀਂ। ਫਿਰ ਉਹਦੀ ਮਦਰ ਨੂੰ, ਉਹਦੇ ਘਰ ਵਾਲੀ ਨੂੰ ਅਗਲੇ ਦਿਨ ਉਹਨੂੰ ਵਿੱਚ ਪਾ ਲੈਂਦੇ ਆ, ਨਾਮਜ਼ਦ ਕਰ ਲੈਂਦੇ ਆ। ਸੋ ਕਹਾਣੀ ਤਾਂ ਇਸ ਤਰ੍ਹਾਂ ਜੇ ਲੱਗਦੀ ਹੈ, ਬਾਕੀ ਨੂੰ ਪਤਾ ਲੱਗੂਗਾ ਅੱਜ ਕੀ ਦਾ ਕਰਦੇ ਆ।